ਹਾਂ ਵਧੀਆ ਬਾਈ, ਵਧੀਆ।
ਗੱਲ ਕਰਨੀ ਆ ਆਪਣੇ ਫਾਦਰ ਦੇ ਨਾਲ।
ਸੁੰਢ ਦੀ ਉਹ ਕਰੇਲਾ ਜਾਮਨ ਪਾਊਡਰ ਆ।
ਫਰੂਟ ਚਾਟ, ਫਰੂਟ ਚਾਟ।
ਪਸ਼ੂਆਂ ਦੇ ਨਵੇਂ ਦੁੱਧ ਹੋਣ ਦੀ ਸੰਗਰੂਰ ਵਾਲਿਆਂ ਦੀ ਸ਼ਰਤੀਆ ਦਵਾਈ। ਮੱਝ, ਗਾਂ, ਝੋਟੀ, ਵਹਿੜੀ ਅਤੇ ਅਮਰੀਕਨ ਪਸ਼ੂ ਜਿਹੜੇ 5-5 ਸਾਲਾਂ ਦੇ ਨਵੇਂ ਦੁੱਧ ਨਹੀਂ ਸੀ ਹੋਏ। ਲਓ ਜੀ, ਸਾਡੀ ਦਵਾਈ ਦੇ ਨਾਲ ਹਫ਼ਤੇ ਤੋਂ ਪਹਿਲਾਂ ਪਸ਼ੂ ਰਿੰਗ ਕੇ ਨਵੇਂ ਦੁੱਧ ਰਲ ਜਾਣਾ।
ਇਹਨਾਂ ਦਾ ਕਾਰਡ ਲੈ ਲਈਏ। 2 ਦਿਨ ਚ ਹੋ ਜੂ ਕਲੀਅਰ?
ਪਹਿਲੇ ਦੀ ਕਲੀਅਰ ਹੋ ਜੂਗਾ, ਮਾੜੀ ਮੋਟੀ ਦਿੱਕਤ ਹੈਗੀ।
ਚਾਰਾ ਕੱਟਣ ਵਾਲੀ ਮਸ਼ੀਨ ਆ ਜੀ ਇਹ।
ਇਹ ਤੁਹਾਡੀ ਕੰਪਨੀ ਦੀ ਹੈ?
ਨਹੀਂ, ਕੰਪਨੀ ਤਾਂ ਹੈਗੀ ਮਾਲਕਾਂ ਦੀ ਜੀ। ਆਜੋ ਪੁੱਛੀ ਲੈਂਦੇ ਉਹਨੂੰ। ਕਿੰਨੇ ਦਾ? 1 ਲੱਖ।
ਕੋਆਪਰੇਟਿਵ ਹੈ ਕਾਫੀ ਤੇ ਸਟਾਲਸ ਕਾਫੀ ਨੇ ਇੱਧਰ। ਡੇਅਰੀ ਫਾਰਮਰਸ ਵਗੈਰਾ ਸਾਰੇ ਕਾਫੀ ਆਏ ਹੋਏ ਨੇ।
ਤੁਸੀਂ ਆਪਣੇ ਸਟਾਲ ਬਾਰੇ ਦੱਸੋ ਕੁਝ।
ਤੇ ਸਟਾਲ ਸਰ ਆਪਣਾ ਵੌਸ ਵੈਟ ਕੇਅਰ ਹੈ ਸਰ, ਫਾਰਮਾਸਿਊਟੀਕਲ ਕੰਪਨੀ ਹੈ, ਵੈਟਨਰੀ 'ਚ ਡੀਲ ਕਰਦੀ ਹੈ ਤੇ ਮੈਡੀਸਨਸ ਹੈਗੇ ਸਾਡੇ ਕੋਲ ਤੇ ਫੀਡ ਸਪਲੀਮੈਂਟਸ ਵਗੈਰਾ ਨੇ, 13 ਟਾਈਪ ਦੇ ਫੀਡ ਸਪਲੀਮੈਂਟਸ ਨੇ।
ਮੈਡੀਸਨ ਕੋਈ ਖਾਸ ਮਸਲਾ
ਮੈਡੀਸਨ ਸਰ ਐਂਟੀਬਾਇਓਟਿਕ ਹੈ, ਮੈਸਟਾਈਟਸ ਲਈ ਹੈਗੀ ਹੈ ਸਰ।
ਇਹਨਾਂ ਦੀ ਅਵੇਲੇਬਿਲਟੀ ਸਰ ਪੰਜਾਬ 'ਚ ਹੀ ਹੈ?
ਅਵੇਲੇਬਿਲਟੀ ਸਰ ਤੁਹਾਨੂੰ ਲੁਧਿਆਣੇ 'ਚ ਮਿਲ ਜਾਊਗੀ, ਫਰੀਦਕੋਟ 'ਚ ਮਿਲ ਜਾਊਗੀ, ਬਾਕੀ ਆਲ ਓਵਰ ਪੰਜਾਬ ਆਪਾਂ ਡਿਲੀਵਰ ਕਰਦੇ ਹਾਂ। ਇੰਜੈਕਸ਼ਨਸ, ਬੋਲਸ, ਸਪਰੇ, ਸਾਡੇ ਕੋਲ ਸਪਰੇ ਵੀ ਹੈਗੀ ਹੈ ਚਿਚੜਿਆਂ ਦੀ।
सर, मेरा नाम डॉक्टर अक्षय वानखड़े है। सर, मैं फाइन ऑर्गेनिक्स कंपनी में हूँ। सर, फाइन ऑर्गेनिक जो कंपनी है हमारी बेसिकली मुंबई बेस है। घाटकोपर में सर हमारा हेड ऑफिस है और सर कंपनी 1970 से मार्केट में है। अलग अलग डिवीजन में है सर हम लोग, जैसे पॉलीमर में है, फूड में है, बेकरीज में है, फिर प्लास्टिक इंडस्ट्री में है, इंक्स में है, कॉस्मेटिक्स में है। तो अभी सर एनिमल हेल्थ में भी हम एक्टिव है। बेसिकली सर जो भी प्रोडक्ट्स है हमारे फैटी एसिड बेस्ड प्रोडक्ट है, जैसे शॉर्ट चेन फैटी एसिड्स हो गया, मीडियम चेन, तो उसके सब डेरिवेटिव्स है सर। बेसिकली साइड इफेक्ट्स वगैरह कुछ नहीं है। और एनिमल हेल्थ में अभी हम डेयरी सेगमेंट में एक्टिव है, पोल्ट्री में एक्टिव है और एक्वा में भी सर हमारे एक दो प्रोडक्ट्स अभी है। तो ओवरऑल सर अभी
ਫੀਡ ਸਪਲੀਮੈਂਟ ਬਾਰੇ ਦੱਸੋ।
फीड सप्लीमेंट्स है सर, फीड सप्लीमेंट्स जैसे कैल्शियम प्रोपियोनेट है सर।
ਹਾਂਜੀ।
फिर हमारे पास बफर्ड विनेगर है, फाइनेक्स 1522, ये सर बफर्ड विनेगर है। ये बेसिकली दूध बढ़ाने में, ड्राई मैटर इंटेक बढ़ाता है एनिमल का, हीट स्ट्रेस की दिक्कत कम करता है। कैल्शियम प्रोपियोनेट जो है बेसिकली उससे कैल्शियम और एनर्जी दोनों चीज़ें इकट्ठा मिल जाती है जानवर को। तो जो गाय भैंस ब्याने के बाद जो मिल्क फीवर या कीटोसिस की जो इशू आती है, तो ये अगर हम यूज़ करेंगे कैल्शियम प्रोपियोनेट, क्योंकि प्योर फॉर्म में अवेलेबल है, तो वो इजीली उससे मतलब उसका कुछ दिक्कत नहीं आता है।
ਦਾਨ ਕਰਕੇ ਤੁਸੀਂ ਆ ਚਾਰ ਲੋਕਾਂ ਦੀਆਂ ਜ਼ਿੰਦਗੀਆਂ ਨੂੰ ਬਚਾ ਸਕਦੇ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖੂਨਦਾਨ ਕੈਂਪ, ਵਾਹਿਗੁਰੂ ਜੀ ਕੀ ਫਤਿਹ। ਖੂਨਦਾਨ ਕੈਂਪ ਚੱਲ ਰਿਹਾ ਹੈ ਬੱਸ ਵਿੱਚ। ਜਿਹੜਾ ਵੀ ਭੈਣ ਭਾਈ ਖੂਨਦਾਨ ਕਰਨਾ ਚਾਹੁੰਦਾ ਹੈ, ਪਲੀਜ਼ ਇਸ ਬੱਸ ਵਿੱਚ ਆ ਕੇ ਖੂਨਦਾਨ ਕਰ ਸਕਦਾ ਹੈ।
ਅੱਜ ਅਸੀਂ ਇੱਥੇ ਬਲੱਡ ਡੋਨੇਸ਼ਨ ਕੈਂਪ ਲਗਾਇਆ ਹੈ। ਅਸੀਂ ਸਿਵਲ ਹਸਪਤਾਲ ਲੁਧਿਆਣੇ ਦੀ ਟੀਮ ਹੈ। ਮੈਂ BDO doctor Amritpal Kaur. Blood donation ਕਰਨ ਦੇ ਜਿਵੇਂ ਪਤਾ ਹੈ ਆਪਾਂ ਨੂੰ ਸਭ ਨੂੰ ਕਿ ਬਹੁਤ ਫਾਇਦਾ ਹੈ। ਇਹ ਇੱਕ ਖੂਨਦਾਨ ਮਹਾਦਾਨ ਹੁੰਦਾ ਹੈ। ਇਸ ਨਾਲ ਇੱਕ ਬਲੱਡ ਬੰਦਾ ਅਗਰ ਡੋਨੇਟ ਕਰਦਾ ਤਾਂ ਉਸ ਨਾਲ ਤਿੰਨ ਜ਼ਿੰਦਗੀਆਂ ਸੇਵ ਹੋ ਸਕਦੀਆਂ, ਕਿਉਂਕਿ ਇਸ ਤੋਂ ਲਾਲ ਕਣ ਵਾਲੇ ਸੈੱਲ ਜਿਹੜੇ ਹੁੰਦੇ ਆਪਣੇ RBCs, fresh frozen plasma ਤੇ ਪਲੇਟਲੈਟਸ ਜਿਹੜੇ ਜਿਵੇਂ ਡੇਂਗੂ ਸੀਜ਼ਨ 'ਚ ਘੱਟ ਜਾਂਦੇ ਆ ਲੋਕਾਂ ਦੇ, ਉਹਦੇ ਲਈ ਵੀ ਬਹੁਤ ਹੈਲਪਫੁਲ ਹੁੰਦਾ ਹੈ। ਤਾਂ ਹਰੇਕ ਨੂੰ ਅਪੀਲ ਹੈ ਤੇ ਰਿਕੁਐਸਟ ਹੈ ਕਿ ਸਾਰੇ ਵੱਧ ਚੜ੍ਹ ਕੇ ਖੂਨਦਾਨ ਕਰਨ।
ਬੱਸ ਵਿੱਚ ਆ ਕੇ।
ਸੋ ਇਸ ਕਰਕੇ ਤੁਸੀਂ ਪਿੰਡ 'ਚ ਪ੍ਰੈਕਟਿਸ ਕਰਦੇ ਹੋਗੇ, ਲੋਕਾਂ ਨੂੰ ਇਹ ਦੱਸਣਾ ਭਾਈ ਜੇ ਇੱਕ ਵਾਰੀ ਖੂਨ ਚੂਸ ਕੇ ਚਲੇਗੀ, ਮਹੀਨੇ ਦੇ ਅੰਦਰ ਅੰਦਰ ਵਰਤੂਗੀ, ਤੇ ਜਿਹੜੇ ਕੋਹੜ ਫਾਰਮਾਂ ਦੇ ਵਿੱਚ ਇਹਦੇ ਕੋਲੇ ਜਾ ਕੇ ਤੇਰਾ ਮੈਂ ਡੁੱਬ ਗਿਆ ਤੇ ਤੇਰੇ ਕੋਲੇ ਆ ਕੇ ਉਹ ਕੀ ਕਹਿੰਦੇ ਆ? ਹਾਂਜੀ, ਡਬਲ ਨੁਕਸਾਨ ਕਰਨਾ। ਸੋ ਗੱਲ ਇੱਥੇ ਮੁੱਕਦੀ ਹੈ ਕਿ ਡਾਕਟਰ ਨੇ ਸੋ ਵਾਕਿਆ।
ਵਧੀਆ ਗੱਲ ਬਈ, ਤੁਸੀਂ ਸਾਰੇ
ਇਹ ਕਿਸਾਨ ਦੀ ਵੀ ਨਾਲ ਨਾਲ।
ਉਹ ਤਾਂ ਜਾਂਦੀ ਆ, ਵਿਕਦੀ ਨਹੀਂ।
ਕਿਹੜੇ ਕਿਹੜੇ ਜਾਨਵਰ ਤੁਸੀਂ ਇੱਥੇ ਦੇਖੇ ਹੋਏ?
ਅਸੀਂ ਜਿਵੇਂ ਸਾਰੀਆਂ ਮੱਝਾਂ ਹੋ ਗਈਆਂ, ਮੋਹਰਾ ਹੋ ਗਈ, ਨੀਲੀ ਰਾਵੀ ਹੋ ਗਈ ਤੇ ਜਰਸੀ ਗਾਂ ਹੋ ਗਈ, ਦੂਜੀ ਹੋ ਗਈ ਆਪਣੀ, ਸਾਰੇ ਯਾਨੀ ਕਿ ਜਾਨਵਰ ਉਹ ਅਸੀਂ ਰੱਖਦੇ ਹਾਂ ਜੀ ਆਪ, ਉਹਨਾਂ ਬਾਰੇ ਪਤਾ ਜੀ।
ਤੁਸੀਂ ਕਿਹੜੇ ਕਿਹੜੇ ਰੱਖੇ ਹੋਏ?
ਅਸੀਂ ਜੀ ਜਿਵੇਂ ਮੋਹਰਾ ਨਾਲ ਅਸੀਂ ਮੱਝ ਰੱਖੀ ਹੋਈ ਆ, ਗਾਂ ਰੱਖੀ ਹੋਈ ਆ, ਠੀਕ ਹੈ ਜੀ। ਬਾਕੀ ਅਸੀਂ ਆਪਦਾ ਖੇਤੀਬਾੜੀ ਦਾ ਜਿਹੜਾ ਕਰਦੇ ਹਾਂ।
ਕੀ ਕਹਿਣਾ?
ਮੈਂ ਮੈਡਮ ਨੇ ਕਿਹਾ ਪ੍ਰਵੀਨ ਖਿੱਚਦਾ, ਪ੍ਰਵੀਨ ਦਾ ਕੈਮਰਾਮੈਨ ਹੈ।
ਇਹਦੇ ਨਾਲ ਬਹੁਤ ਸਾਰਾ ਮੇਲਾ ਸਾਡਾ ਇਕੱਠਾ ਹੋਏਗਾ। ਜਿਹੜਾ ਕਿਹੜਾ ਗਾਣਾ?
ਨਾ ਜਿਹੜਾ ਵੇ ਕਿਹੜੇ ਕੰਮ ਵੇ ਮੈਂ ਨਾ ਕੀਤੀ ਕੰਮ ਨਿੱਤ ਵਡਾਏ ਦਾ ਨਾਲੇ ਕਰਾਂ ਪੱਲਾ ਕੇ ਖੁਦਾ ਮੰਗਾ ਖੈਰ ਤੇਰੇ ਦਮ ਦੀ। ਤੇਰੇ ਬਿਨਾਂ ਰਾਂਝਣਾ ਵੇ ਹੀਰ ਕਿਹੜੇ ਕੰਮ। ਮੇਰੇ ਪਿੱਛੇ ਪਈਆਂ ਤੈਨੂੰ ਮੱਖੀਆਂ ਚਰਾਉਣੀਆਂ, ਬਜਰੀ ਤੇ ਦੂਰੀ ਦੀਆਂ ਬਣੀਆਂ ਕਹਾਣੀਆਂ। ਮੱਖੀਆਂ ਚਰਾਉਣੀਆਂ, ਬਜਰੀ ਤੇ ਦੂਰੀ ਦੀਆਂ ਬਣੀਆਂ ਕਹਾਣੀਆਂ।
ਤੂੰ ਤੇ ਬਣ ਤੇਰੇ ਬਿਨਾ ਰਾਂਝਣਾ ਵੇ ਮੈਂ ਨਾ ਕਿਸੇ ਕੰਮ ਦੀ।
ਪੀਰ ਨੂੰ ਭੁੱਲ ਜਾਓ, ਪਰ ਤੇਰੀ ਆਸ਼ਕੀ ਇੰਨੀ ਜ਼ਰੂਰ ਸੀ ਜ਼ਰੂਰ ਗੋਰਖ ਦੇ ਬੂਹੇ ਤੇ ਵੀ ਜਾ ਕੇ ਹੋ ਪੀਰ ਨੂੰ ਨਹੀਂ ਭੁੱਲਿਆ ਤੇ ਤਾਂ ਹੀ
ਇਹ ਸਰ ਇਹ ਸੀ ਨਾਲ ਹੀ ਆਪਾਂ ਐਡਜਸਟ ਹੋਏ ਤਾਂ ਹੀ ਤਾਂ ਮਾਨਸਾ ਡਿਸਟ੍ਰਿਕਟ। ਇਹਦੇ ਵਿੱਚ ਸਾਰੇ ਲਿਟਰੇਚਰ ਪ੍ਰਿੰਟ ਕੀਤਾ ਨਾ ਸਰ, ਸਾਰੇ ਇਹਦੇ ਵਿੱਚ ਸਰ ਲਿਟਰੇਚਰ ਇਹ ਸਾਰੇ ਪੰਜਾਬ।
ਕਿ ਇਸ ਸੋ ਮੈਂ ਅਗਲੀ ਕਾਰਵਾਈ ਬੇਨਤੀ ਕਰਾਂਗਾ।
ਜਾਂ ਉਹਨਾਂ ਦੀਆਂ ਪੈੜ ਚਿੰਨ੍ਹਾਂ 'ਤੇ ਚੱਲ ਰਹੀ ਸਾਡੀ ਸਭ ਤੋਂ ਵੱਡੀ ਧਿਰ ਸਾਡੇ ਕਿਸਾਨ ਵੀਰ ਤੇ ਭੈਣਾਂ, ਤੇ ਇਸ ਦੇ ਨਾਲ ਅਸੀਂ ਜੀ ਆਇਆਂ ਨੂੰ ਕਹਿੰਦੇ ਹਾਂ। ਅੱਜ ਮੁੱਖ ਮੰਤਰੀ ਸਨਮਾਨ ਦੇ ਨਾਲ ਜੇਤੂ ਜਿਹੜੇ ਸਾਡੇ ਸਨਮਾਨਿਤ ਕਿਸਾਨ ਵੀਰ ਤੇ ਭੈਣ ਜੀ ਪਹੁੰਚੇ ਨੇ, ਇਹਨਾਂ ਸਾਰਿਆਂ ਨੂੰ ਅਸੀਂ ਜੀ ਆਇਆਂ ਕਹਿੰਦੇ ਹਾਂ, ਸਵਾਗਤ ਕਹਿੰਦੇ ਹਾਂ ਕਿ ਉਹ ਸਾਡੇ ਦਰਮਿਆਨ ਨੇ ਇਸ ਵਕਤ। ਇਸ ਦੇ ਨਾਲ ਹੀ ਮੈਂ ਬੇਨਤੀ ਕਰਾਂਗਾ ਸਾਡੇ ਵਾਈਸ ਚਾਂਸਲਰ ਸਾਹਿਬ ਡਾਕਟਰ ਇੰਦਰਜੀਤ ਸਿੰਘ ਜੀ ਨੂੰ ਕਿ ਉਹ ਸਟੇਜ ਤੇ ਆਉਣ ਤੇ 2 ਮਿੰਟ ਵਾਸਤੇ ਜਿਹੜਾ ਵਾ ਉਹ ਸਾਡੇ ਕਿਸਾਨ ਵੀਰ ਤੇ ਸਾਡੇ ਮਹਿਮਾਨ ਜਿਹੜੇ ਉਹਨਾਂ ਨੂੰ ਸੰਬੋਧਨ। ਡਾਕਟਰ ਇੰਦਰਜੀਤ ਸਿੰਘ ਜੀ, ਵਾਈਸ ਚਾਂਸਲਰ ਸਾਹਿਬ।
ਜਿਹੜੇ ਵਰਲਡ ਪੋਲਟਰੀ ਐਸੋਸੀਏਸ਼ਨ ਦੇ ਪ੍ਰਧਾਨ ਨੇ, ਸਾਡੀ ਯੂਨੀਵਰਸਿਟੀ ਦੇ ਡੀਨ ਡਾਇਰੈਕਟਰਸ, ਮੰਚ ਦੇ ਉੱਤੇ ਬੈਠੇ ਤੇ ਮੰਚ ਤੋਂ ਥੱਲੇ ਬੈਠੇ ਹੋਏ ਸ਼ਖਸੀਅਤਾਂ, ਤੁਹਾਨੂੰ ਸਾਰਿਆਂ ਨੂੰ ਜੀ ਆਇਆਂ ਨੂੰ ਇਸ ਯੂਨੀਵਰਸਿਟੀ ਦੇ ਇਸ ਪਸ਼ੂ ਪਾਲਣ ਮੇਲੇ ਦੇ ਵਿੱਚ।
ਇਨਾਮ ਇਕਰਾਮ ਜਿਹੜੇ ਆ ਉਹ ਇੱਕ ਭਰੇ ਸਮੂਹ ਦੇ ਵਿੱਚ ਜਿਹੜੇ ਦਿੱਤੇ ਜਾਣ। ਇਸ ਦੇ ਵਾਸਤੇ ਮੈਂ ਬੇਨਤੀ ਕਰਾਂਗਾ ਕਿ ਜਿਨ੍ਹਾਂ ਵੀ ਸਾਡੇ ਕਿਸਾਨ ਸਨਮਾਨ ਜੇਤੂ ਨੇ, ਉਹ ਜਿਨ੍ਹਾਂ ਦਾ ਨਾਂ ਲਿਆ ਜਾਏ, ਕਿਰਪਾ ਕਰਕੇ ਉਹ ਮੰਚ ਤੇ ਆ ਜਾਣ। ਅਸੀਂ ਨਾਲ ਉਹਨਾਂ ਦਾ ਸਨਮਾਨ ਪੱਤਰ ਪੜਾਂਗੇ ਤੇ ਉਸ ਤੋਂ ਬਾਅਦ ਉਹਨਾਂ ਨੂੰ ਜਿਹੜਾ ਇਨਾਮ ਜਿਹੜਾ ਉਹ ਦਿੱਤਾ ਜਾਏਗਾ ਮੰਤਰੀ ਦੇ ਕਰ ਕਮਲਾਂ ਰਾਹੀਂ। ਨਜ਼ਦੀਕ ਸ਼੍ਰੀਮਤੀ ਦਲਜੀਤ ਕੌਰ ਤੂਰ, ਪਤਨੀ ਸਰਦਾਰ ਗੁਰਮੀਤ ਸਿੰਘ ਤੂਰ ਜੀ ਨੇ ਅਤੇ ਸੂਰ ਪਾਲਣ ਦੀ ਸ਼ੁਰੂਆਤ ਕੀਤੀ। ਸੂਰ ਪਾਲਣ ਕਿੱਤੇ ਵਿੱਚ ਨਵੀਆਂ ਲੀਹਾਂ ਪਾਉਣ ਵਾਲੇ ਸ਼੍ਰੀ ਬਿਕਰਮਜੀਤ ਸਿੰਘ ਨੂੰ ਪੂਰੇ ਵਿਗਿਆਨਕ ਢੰਗ ਨਾਲ ਬਣਾਇਆ ਅਤੇ ਮੱਛੀ ਪਾਲਣ ਅਧੀਨ ਰਕਬੇ ਨੂੰ 5 ਏਕੜ ਤੋਂ 35 ਏਕੜ ਤੱਕ ਵਧਾਇਆ। ਇਹਨਾਂ ਪ੍ਰਾਪਤੀਆਂ ਕਰਕੇ ਸਰਦਾਰ ਰੁਪਿੰਦਰਪਾਲ ਸਿੰਘ ਜੀ ਨੂੰ ਮੱਛੀ ਪਾਲਣ ਦੀ ਸ਼੍ਰੇਣੀ ਵਿੱਚ ਮੁੱਖ ਮੰਤਰੀ ਪੁਰਸਕਾਰ ਪ੍ਰਦਾਨ ਕਰਦਿਆਂ ਗੁਰੂ ਅੰਗਦ ਦੇਵ ਵੈਟਰਨਰੀ ਅਤੇ ਐਨੀਮਲ ਸਾਇੰਸ ਯੂਨੀਵਰਸਿਟੀ ਲੁਧਿਆਣਾ ਮਾਣ ਮਹਿਸੂਸ ਕਰਦੀ ਹੈ। ਪੜ੍ਹਾਈ ਕਰਨ ਉਪਰੰਤ ਸੰਨ 1999 ਵਿੱਚ BA MBA ਦੀ ਡਿਗਰੀ ਹਾਸਲ ਕੀਤੀ। ਵਧੇਰੇ ਪੈਸਾ ਕਮਾਉਣ ਲਈ ਕੈਨੇਡਾ ਵੀ ਗਏ। ਆਪ ਜੀ ਨੇ 2023 ਵਿੱਚ ਪਸ਼ੂ ਵਿਗਿਆਨ ਕੇਂਦਰ ਸਿਰਸਾ ਵਿਖੇ ਬੱਕਰੀ ਸਿਖਲਾਈ ਕੋਰਸ ਕੀਤਾ ਅਤੇ ਆਧੁਨਿਕ ਲੀਹਾਂ ਤੇ ਬੱਕਰੀ ਪਾਲਣ ਦਾ ਕੰਮ ਆਰੰਭ ਕੀਤਾ। ਇਹਨਾਂ ਪ੍ਰਾਪਤੀਆਂ ਕਰਕੇ ਸ਼੍ਰੀ ਬਲਜਿੰਦਰ ਸਿੰਘ ਕੰਗ ਜੀ ਨੂੰ ਬੱਕਰੀ ਪਾਲਣ ਦੀ ਸ਼੍ਰੇਣੀ ਵਿੱਚ ਮੁੱਖ ਮੰਤਰੀ ਪੁਰਸਕਾਰ ਪ੍ਰਦਾਨ ਕਰਦਿਆਂ ਗੁਰੂ ਅੰਗਦ ਦੇਵ ਵੈਟਰਨਰੀ ਅਤੇ ਐਨੀਮਲ ਸਾਇੰਸ ਯੂਨੀਵਰਸਿਟੀ ਲੁਧਿਆਣਾ ਮਾਣ ਮਹਿਸੂਸ ਕਰਦੀ ਹੈ। ਬਹੁਤ ਧੰਨਵਾਦ ਜੀ ਤੇ ਸਾਰੇ ਸਾਡੇ ਜੇਤੂ ਵੀਰ ਭੈਣ ਉਹਨਾਂ ਨੂੰ ਬਹੁਤ ਅਸੀਂ ਮੁਬਾਰਕਬਾਦ ਦਿੰਦੇ ਹਾਂ।
ਸਾਡੇ ਹੋਰ ਜਿਹੜੇ ਵਿਰਸੇ ਨਾਲ ਜੁੜੇ ਹੋਏ ਆ, ਉਹਨਾਂ 'ਚ ਇੱਕ ਸਾਡੇ ਕਿੱਤੇ ਨਾਲ ਜੁੜਿਆ ਹੋਇਆ ਕਿਸਾਨ ਮੇਲਾ ਹੈ, ਜਿਹੜਾ ਹਰ ਇੱਕ ਪਰਿਵਾਰ ਲਈ, ਜਿਹੜਾ ਕਿਸਾਨੀ ਕਰਦਾ ਔਰ ਇਸ ਨਾਲ ਜੁੜਿਆ, ਉਹਦੇ ਲਈ ਬੜੀ ਸ਼ਰਧਾ ਵਾਲਾ ਹੈ, ਜਿਹਦੇ 'ਚ ਪੰਜਾਬ ਖੇਤੀ ਯੂਨੀਵਰਸਿਟੀ 'ਚ ਉੱਧਰ ਫਸਲਾਂ ਤੇ ਵਿਗਿਆਨੀਆਂ ਨੇ ਇਹ ਗੁਰੂ ਅੰਗਦ ਦੇਵ ਯੂਨੀਵਰਸਿਟੀ ਵੱਲੋਂ ਜਿਹੜਾ ਸਾਡਾ ਵੱਡਾ ਕਿੱਤਾ ਇਹ ਵੀ ਹੈ। ਉਸ ਲਈ ਅੱਜ ਵੀ ਜੇ ਅਸੀਂ ਖੇਤੀ ਦੇ ਧੰਦੇ ਨਾਲ ਉਸ ਦੇ ਵਿੱਚ ਇੱਕ ਅਸੀਂ ਬਹੁਤ ਤਰੱਕੀ ਕੀਤੀ, ਜਿੱਥੇ ਝਾੜ ਉਤਪਾਦ ਸਾਡਾ ਬਹੁਤ ਵੱਧ ਗਿਆ, ਹੁਣ ਉਸ ਨਿਸ਼ਾਨੇ ਤੋਂ ਗਾਂਹ ਜਾਣਾ ਬੜਾ ਔਖਾ ਹੋਇਆ ਪਿਆ। ਘੱਟ ਜਾਨਵਰਾਂ ਨਾਲ ਵੀ ਸਰ ਸਕਦਾ ਹੈ ਔਰ ਜਿਵੇਂ ਸੂਰ ਪਾਲਣ ਦਾ ਤਾਂ ਬਹੁਤ ਹੀ ਜਿਹਨੇ ਕਰਨਾ ਹੈ, ਧਿਆਨ ਰੱਖਣਾ ਹੈ। ਬਾਈ ਜੀ ਹੋਰਾਂ ਦੀ ਬੀਟੈਕ ਕੀਤੀ ਹੈ, ਭੈਣ ਜੀ ਹੋਰਾਂ ਨੂੰ ਸਨਮਾਨਿਤ ਕੀਤਾ, ਇਹਨਾਂ ਨੇ ਵੀ ਇਹਦੇ ਵਿੱਚ ਬਹੁਤ ਹਿੱਸਾ ਪਾਇਆ। ਦੂਸਰੇ ਜੇ ਮੱਛੀ ਪਾਲਣ ਵਿੱਚ ਕਹੀਏ, ਅਸੀਂ ਕਾਮਯਾਬ ਹੀ ਤਾਂ ਹੋ ਸਕਾਂਗੇ, ਅਸੀਂ ਖੁਸ਼ਹਾਲ ਹੀ ਤਾਂ ਹੋ ਸਕਾਂਗੇ ਜੇ ਇਹਦਾ ਸਹਾਰਾ ਲਵਾਂਗੇ। ਇਹਦੇ ਲਈ ਸਰਕਾਰ ਵੱਲੋਂ ਬਹੁਤ ਸਾਰੇ ਟ੍ਰੇਨਿੰਗ ਸੈਂਟਰ ਤਿਆਰ ਕੀਤੇ ਗਏ ਆ।